ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok Rang channel ਉੱਪਰ ਸਵਾਗਤ ਹੈ ਜੀ। ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਆਸ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਦਿਆਲ ਸਿੰਘ ਨੇ ਘੜੀ ਵੱਲ ਵੇਖਿਆ ਤਾਂ ਸਵੇਰ ਦੇ ਅੱਠ ਵੱਜ ਚੁੱਕੇ ਸਨ। ਵੈਸੇ ਤਾਂ ਸੱਤ ਵਜੇ ਉਸ ਨੂੰ ਚਾਹ ਮਿਲ ਜਾਂਦੀ ਸੀ, ਪਰ ਰਸੋਈ ਵਿੱਚ ਅੱਜ ਖੜਕੇ ਦੀ ਕੋਈ ਆਵਾਜ਼ ਨਹੀਂ ਆ ਰਹੀ ਸੀ। ਉਹ ਆਪਣੀ ਨੂੰਹ ਪੁੱਤ ਦੇ ਕਮਰੇ ਵੱਲ ਝਾਕਿਆ ਤਾਂ ਦਰਵਾਜ਼ਾ ਹਜੇ ਅੰਦਰ ਤੋਂ ਬੰਦ ਸੀ, ਤਾਂ ਸਮਝ ਗਿਆ ਕਿ ਨੂੰਹ ਪੁੱਤ ਹਜੇ ਸੌਂ ਰਹੇ ਆ। ਵਾਪਸ ਆ ਕੇ ਕਮਰੇ ਵਿੱਚ ਉਸਨੇ ਆਪਣੀਆਂ ਦਵਾਈਆਂ ਵੇਖੀਆਂ। ਉੱਥੇ ਬੀਪੀ ਅਤੇ ਸ਼ੂਗਰ ਦੀ ਦਵਾਈ ਖਤਮ ਹੋਈ ਪਈ ਸੀ। ਦਿਆਲ ਸਿੰਘ ਨੇ ਮਨ ਹੀ ਮਨ ਵਿੱਚ ਕਿਹਾ, ਲਓ ਜੀ। ਮਨ ਹੀ ਮਨ ਦਿਆਲ ਸਿੰਘ ਸੋਚਦਾ ਹੋਇਆ ਆਪਣੇ ਚਿਹਰੇ ਉੱਤੇ ਮੁਸਕਾਨ ਲੈ ਆਇਆ। ਉਸ ਦੇ ਚਿਹਰੇ ਉੱਤੇ ਮੁਸਕਾਨ ਆਈ ਅਤੇ ਚਲੀ ਗਈ। ਦਿਆਲ ਸਿੰਘ ਨੇ ਕਿਹਾ ਕਿ ਦੁਨੀਆ ਵਿੱਚ ਰਹਿਣਾ ਹੈ ਤਾਂ ਕੰਮ ਕਰ ਪਿਆਰੇ। ਦਿਆਲ ਸਿੰਘ ਸਬਜ਼ੀ ਦਾ ਝੋਲਾ ਲੈ ਕੇ ਮਾਰਕੀਟ ਵੱਲ ਨੂੰ ਚੱਲ ਪਿਆ। ਸਬਜ਼ੀ ਲੈਣ ਗਏ ਦਿਆਲ ਸਿੰਘ ਦਾ ਸਿਰ ਭਾਰਾ ਹੋਣ ਲੱਗਾ ਅਤੇ ਚੱਕਰ ਆਉਣ ਲੱਗੇ। ਉਹ ਉੱਥੇ ਹੀ ਇੱਕ ਮੰਦਰ ਦੀਆਂ ਪੌੜੀਆਂ ਉੱਤੇ ਬਹਿ ਗਿਆ। ਦੂਸਰੀ ਤਰਫੋਂ ਮੰਦਰ ਦੇ ਅੰਦਰੋਂ ਉਸ ਦਾ ਬਚਪਨ ਦਾ ਦੋਸਤ ਭਜਨ ਸਿੰਘ ਮੰਦਰ ਚੋਂ ਬਾਹਰ ਆਇਆ ਅਤੇ ਬੋਲਿਆ, ਕਿਵੇਂ ਬੁੱਢਿਆ? ਉਸਨੇ ਕਿਹਾ ਕਿ ਇੱਕ ਪੈਰ ਕਬਰ ਵਿੱਚ ਅਤੇ ਦੂਜਾ ਪੈਰ ਕੇਲੇ ਦੇ ਛਿਲਕੇ ਉੱਪਰ। ਭਜਨ ਸਿੰਘ ਨੇ ਕਿਹਾ ਕਿ ਤੈਨੂੰ ਤਾਂ ਰੋਜ਼ ਤਾਜ਼ੀਆਂ ਹੀ ਸਬਜ਼ੀਆਂ ਖਾਣੀਆਂ ਹੁੰਦੀਆਂ ਹਨ, ਦੋ ਤਿੰਨਾਂ ਦਿਨਾਂ ਦੀ ਸਬਜ਼ੀ ਇਕੱਠੀ ਨਹੀਂ ਲਈ ਜਾਂਦੀ। ਦਿਆਲ ਸਿੰਘ ਨੇ ਭਜਨ ਸਿੰਘ ਨੂੰ ਕਿਹਾ ਕਿ ਸਾਹਮਣੇ ਵਾਲੀ ਦੁਕਾਨ ਤੋਂ ਇੱਕ ਪਾਰਲੇ ਜੀ ਦਾ ਪੈਕਟ ਲਿਆ ਦੇ, ਲੱਗਦਾ ਹੈ ਕਿ ਸ਼ੂਗਰ ਲੋ ਹੋ ਗਈ ਹੈ। ਦਿਆਲ ਸਿੰਘ ਦੀ ਗੱਲ ਸੁਣ ਕੇ ਭਜਨ ਸਿੰਘ ਨੂੰ ਹੈਰਾਨੀ ਵਿੱਚ ਬੋਲਿਆ ਕਿ ਘਰੋਂ ਖਾਲੀ ਪੇਟ ਹੀ ਤੁਰ ਪਿਆ ਸੀ। ਭਜਨ ਸਿੰਘ ਬਿਸਕੁਟ ਦਾ ਪੈਕਟ ਲੈ ਕੇ ਆਇਆ ਅਤੇ ਦਿਆਲ ਸਿੰਘ ਨੂੰ ਖਵਾ ਕੇ ਆਪਣੇ ਨਾਲ ਘਰ ਲੈ ਗਿਆ। ਭਜਨ ਸਿੰਘ ਇੱਕ ਆਲੀਸ਼ਾਨ ਮਹਿਲ ਵਿੱਚ ਆਪਣੇ ਇੱਕ ਨੌਕਰ ਅਤੇ ਡਰਾਈਵਰ ਦੇ ਨਾਲ ਇਕੱਲਾ ਰਹਿੰਦਾ ਸੀ। ਭਜਨ ਸਿੰਘ ਨੇ ਆਪਣੇ ਬੇਟੇ ਦੇ ਲਈ ਬੜੇ ਚਾਵਾਂ ਨਾਲ ਸਾਰਾ ਕੁਝ ਬਣਾਇਆ ਸੀ, ਪਰ ਉਹ ਤਾਂ ਇੱਕ ਗੋਰੀ ਦੇ ਮੇਮ ਦੇ ਪਿਆਰ ਦੇ ਚੱਕਰ ਵਿੱਚ ਪੈ ਕੇ ਪਰਦੇਸ ਵਿੱਚ ਹੀ ਸੈਟਲ ਹੋ ਗਿਆ ਸੀ। ਦਿਆਲ ਸਿੰਘ ਵੀ ਕਿੰਨਾ ਚਿਰ ਡਰਦਾ ਰਿਹਾ ਕਿ ਉਸ ਦਾ ਬੇਟਾ ਵੀ ਕਿਸੇ ਲੜਕੀ ਦੇ ਪਿਆਰ ਵਿੱਚ ਨਾ ਫਸ ਜਾਵੇ। ਭਜਨ ਸਿੰਘ ਨੇ ਦਿਆਲ ਸਿੰਘ ਨੂੰ ਕਿਹਾ ਕਿ ਘਰ ਵਿੱਚ ਫੋਨ ਕਰਕੇ ਕਹਿ ਦੇ ਅੱਜ ਤੂੰ ਦੇਰ ਨਾਲ ਘਰ ਆਵੇਂਗਾ। ਭਜਨ ਸਿੰਘ ਨੇ ਸਲਾਹ ਦਿੰਦੇ ਹੋਏ ਦਿਆਲ ਸਿੰਘ ਨੂੰ ਕਿਹਾ, ਤੈਨੂੰ ਕੀ ਲੱਗਦਾ ਹੈ ਕਿ ਕਿਸੇ ਨੂੰ ਮੇਰੀ ਫਿਕਰ ਹੋਵੇਗੀ? ਵਿਚਾਰਿਆਂ ਨੂੰ ਅੱਜ ਚੈਨ ਦਾ ਸਾਹ ਲੈਣ ਦੇ। ਭਜਨ ਸਿੰਘ ਨੇ ਕਿਹਾ ਕਿ ਅੱਜ ਬੜਾ ਉਖੜਿਆ ਉਖੜਿਆ ਹੈ। ਉਸਨੇ ਕਿਹਾ ਕਿ ਨਾਸ਼ਤਾ ਕਰਕੇ ਆਰਾਮ ਨਾਲ ਗੱਲ ਦੱਸ। ਭਜਨ ਸਿੰਘ ਨੇ ਕਿਹਾ ਕਿ ਨੂੰਹ ਨੇ ਕੁਝ ਕਿਹਾ ਹੈ? ਦੇਖਣ ਨੂੰ ਤਾਂ ਬੜੀ ਸ਼ਰੀਫ ਲੱਗਦੀ ਹੈ, ਸਾਰਿਆਂ ਦੇ ਸਾਹਮਣੇ ਤਾਂ ਉਹ ਪਾਪਾ ਪਾਪਾ ਕਰਦੀ ਨਹੀਂ ਥੱਕਦੀ। ਤੂੰ ਵੀ ਚਾਹੁੰਦਾ ਸੀ ਕਿ ਨੂੰਹ ਜਲਦੀ ਆਪਣੇ ਰੰਗ ਵਿਖਾਵੇ। ਸ਼ੁਕਰ ਕਰ ਤਿੰਨ ਮਹੀਨੇ ਤਾਂ ਸਹੀ ਸਲਾਮਤ ਨਿਕਲ ਗਏ। ਦਿਆਲ ਸਿੰਘ ਨੇ ਕਿਹਾ ਕਿ ਜਿਵੇਂ ਜਿਵੇਂ ਰਿਟਾਇਰਮੈਂਟ ਦੇ ਦਿਨ ਨੇੜੇ ਆ ਰਹੇ ਸੀ, ਮੈਂ ਖੁਦ ਨੂੰ ਤਿਆਰ ਕਰ ਲਿਆ ਸੀ ਕਿ ਮੈਂ ਘਰ ਦੇ ਕੰਮ ਸੰਭਾਲਣ ਲਈ ਪੂਰੀ ਤਿਆਰ ਹੋ ਜਾਵਾਂ। ਮੈਂ ਉਹਨਾਂ ਨੂੰ ਪੁੱਛਿਆ ਕਿ ਜੇਕਰ ਬਿੱਲ ਭਰਨਾ ਹੋਵੇਗਾ ਜਾਂ ਰਾਸ਼ਨ ਲਿਆਉਣਾ ਹੋਵੇਗਾ ਤਾਂ ਮੈਨੂੰ ਦੱਸ ਦਿਓ। ਸੁਰਿੰਦਰ ਕਹਿਣ ਲੱਗਿਆ ਕਿ ਸਭ ਕੁਝ ਆਨਲਾਈਨ ਹੀ ਹੋ ਜਾਂਦਾ ਏ ਪਾਪਾ।
ਰਮਨ ਆਪ ਬਿੱਲ ਭਰ ਦਿਆ ਕਰੇਗੀ। ਸੁਰਿੰਦਰ ਦਾ ਕਹਿਣ ਦਾ ਮਤਲਬ ਸੀ ਕਿ ਹੁਣ ਪਾਪਾ ਤੁਸੀਂ ਰਹਿਣ ਹੀ ਦਿਓ, ਮੇਰੀ ਘਰਵਾਲੀ ਆ ਗਈ ਏ, ਉਹ ਸਭ ਕੁਝ ਸੰਭਾਲ ਲਵੇਗੀ। ਜਲਦੀ ਨਾਲ ਰਮਨ ਵਿੱਚ ਬੋਲੀ ਕਿ ਪਾਪਾ, ਅੱਜ ਤੋਂ ਤੁਸੀਂ ਸਵੇਰੇ ਸਵੇਰੇ ਤਾਜ਼ੀਆਂ ਸਬਜ਼ੀਆਂ ਤੇ ਫਲ ਲੈ ਆਇਆ ਕਰੋ। ਮੈਂ ਮਨ ਵਿੱਚ ਕਿਹਾ ਕਿ ਕੋਈ ਗੱਲ ਨਹੀਂ, ਪਹਿਲਾਂ ਤਾਂ ਮੈਂ ਸਰਕਾਰ ਦਾ ਨੌਕਰ ਸੀ, ਹੁਣ ਮੈਂ ਤੁਹਾਡਾ ਨੌਕਰ ਹਾਂ। ਹੁਣ ਤੂੰ ਹੀ ਦੱਸ ਭਜਨ ਸਿਆਂ, ਮੇਰੀ ਇੰਨੀ ਪੈਨਸ਼ਨ ਹੈ ਕਿ ਮੈਂ ਆਪਣੇ ਲਈ ਇੱਕ ਨੌਕਰ ਰੱਖ ਸਕਦਾ ਹਾਂ, ਪਰ ਮੈਂ ਇਹਨਾਂ ਦੀ ਚਾਕਰੀ ਕਰ ਰਿਹਾ ਹਾਂ। ਹੁਣ ਭਜਨ ਸਿੰਘ ਨੇ ਕਿਹਾ ਕਿ ਤੈਨੂੰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਉਸਨੇ ਕਿਹਾ ਕਿ ਤੂੰ ਬੋਲ ਕਿ ਮੇਰਾ ਘਰ ਹੈ, ਇਸ ਘਰ ਵਿੱਚ ਨਿਕਲ ਜਾਵੋ। ਕੁਝ ਦਿਨ ਕਿਰਾਏ ਤੇ ਘਰ ਵਿੱਚ ਰਹਿਣਗੇ ਤਾਂ ਅਕਲ ਟਿਕਾਣੇ ਆ ਜਾਏਗੀ। ਤੇਰੇ ਬੇਟੇ ਦੀ ਤਾਂ ਪ੍ਰਾਈਵੇਟ ਜੌਬ ਕਰਦਾ ਹੈ। ਭਜਨ ਸਿੰਘ ਗੁੱਸੇ ਵਿੱਚ ਬੋਲਿਆ। ਦਿਆਲ ਸਿੰਘ ਨੇ ਕਿਹਾ ਕਿ ਦੋਵੇਂ ਮਿੱਠੀ ਛੁਰੀ ਬਣੇ ਰਹਿੰਦੇ ਹਨ। ਕਹਿੰਦੇ ਨੇ, ਪਾਪਾ ਤੁਹਾਨੂੰ ਕੁਝ ਚਾਹੀਦਾ ਹੈ? ਤੁਹਾਡੀ ਤਬੀਅਤ ਠੀਕ ਹੈ? ਪਾਪਾ ਅੱਜ ਖਾਣੇ ਵਿੱਚ ਕੀ ਬਣਾਈਏ? ਪਾਪਾ ਅੱਜ ਕਿਤੇ ਘੁੰਮਣ ਚੱਲੀਏ? ਖੁਦ ਤਾਂ ਦੋਵੇਂ ਬਾਹਰ ਜਾ ਕੇ ਚਟਰ ਪਟਰ ਖਾ ਕੇ ਆਉਣਗੇ, ਪਰ ਮੇਰੇ ਲਈ ਉਹੀ ਸੁੱਕੀ ਸਬਜ਼ੀ ਤੇ ਰੋਟੀ। ਜੇਕਰ ਐਡੀ ਫਿਕਰ ਹੈ ਮੇਰੀ, ਮੇਰੇ ਤੋਂ ਸਵੇਰੇ ਸਬਜ਼ੀ ਮੰਗਵਾਉਣਾ, ਪੌਦਿਆਂ ਨੂੰ ਪਾਣੀ ਲਵਾਉਣਾ, ਸ਼ਾਮਾਂ ਨੂੰ ਦੁੱਧ ਮੰਗਵਾਉਣਾ, ਇਹ ਸਭ ਕੰਮ ਕਿਉਂ ਕਰਾਉਂਦੇ ਹਨ? ਜਦੋਂ ਕੰਮ ਕਰਵਾਉਣੇ ਹੀ ਹਨ ਤਾਂ ਹੁਕਮ ਦੇਣ, ਫਿਰ ਰਿਕੁਐਸਟ ਦਾ ਨਾਟਕ ਕਿਉਂ ਕਰਦੇ ਹਨ? ਭਜਨ ਸਿੰਘ ਨੇ ਕਿਹਾ ਕਿ ਮੈਂ ਤਾਂ ਬੇਔਲਾਦ ਹੀ ਹਾਂ, ਕਮ ਸੋ ਕਮ ਆਪਣੇ ਮਹਿਲ ਦਾ ਰਾਜਾ ਤਾਂ ਹਾਂ। ਭਜਨ ਸਿੰਘ ਨੇ ਕਿਹਾ ਕਿ ਤੂੰ ਸਾਰਾ ਕੁਝ ਮੇਰੇ ਉੱਤੇ ਛੱਡ ਦੇ, ਮੈਂ ਤੇਰੇ ਨੂੰਹ ਪੁੱਤ ਨੂੰ ਲੈਣ ਤੇ ਨਾ ਲੈ ਆਇਆ ਤਾਂ ਮੈਨੂੰ ਕਹੀਂ। ਉਸ ਟਾਈਮ ਦਰਵਾਜ਼ੇ ਦੀ ਘੰਟੀ ਵੱਜੀ। ਕੈਮਰੇ ਵਿੱਚ ਦਰਵਾਜ਼ੇ ਦੇ ਬਾਹਰ ਰਮਨ ਦਿਖਾਈ ਦਿੱਤੀ। ਭਜਨ ਸਿੰਘ ਨੇ ਕਿਹਾ ਕਿ ਤੂੰ ਅੰਦਰ ਜਾ ਕੇ ਕਮਰੇ ਵਿੱਚ ਬੈਠ ਜਾ, ਤੇਰੀ ਨੂੰਹ ਨੂੰ ਤਈ ਤਾਂ ਮੈਂ ਕਲਾਸ ਲਾਉਣਾ ਹਾਂ। ਰਮਨ ਅੰਦਰ ਆਈ। ਉਸਨੇ ਪੁੱਛਿਆ ਕਿ ਅੰਕਲ ਤੁਸੀਂ ਪਾਪਾ ਨੂੰ ਕਿਤੇ ਦੇਖਿਆ? ਭਜਨ ਸਿੰਘ ਅਣਜਾਣ ਜਿਹਾ ਬਣਦੇ ਹੋਏ ਬੋਲਿਆ ਕਿ ਘਰ ਨਹੀਂ ਪਹੁੰਚਿਆ। ਭਜਨ ਸਿੰਘ ਨੇ ਕਿਹਾ ਕਿ ਕਿਤੇ ਟਪਕ ਤਾਂ ਨਹੀਂ ਗਿਆ? ਰਮਨ ਬੋਲੀ, ਨਹੀਂ ਨਹੀਂ ਅੰਕਲ, ਇਸ ਤਰ੍ਹਾਂ ਨਾ ਕਹੋ, ਰੱਬ ਉਹਨਾਂ ਦੀ ਲੰਮੀ ਉਮਰ ਕਰੇ। ਰਮਨ ਬੋਲੀ ਕਿ ਮੈਂ ਇੱਕ ਵਾਰ ਫਿਰ ਮਾਰਕੀਟ ਵਿੱਚ ਦੇਖ ਕੇ ਆਉਣੀ ਹਾਂ। ਰਮਨ ਦੀ ਆਵਾਜ਼ ਵਿੱਚ ਥਕਾਵਟ ਤੇ ਦਰਦ ਮਹਿਸੂਸ ਹੋ ਰਿਹਾ ਸੀ। ਭਜਨ ਸਿੰਘ ਉਸ ਨੂੰ ਹੋਰ ਪਰੇਸ਼ਾਨ ਕਰਨਾ ਨਹੀਂ ਚਾਹੁੰਦਾ ਸੀ ਅਤੇ ਉਸ ਨੇ ਕਿਹਾ ਕਿ ਅੱਜ ਮਾਰਕੀਟ ਵਿੱਚ ਅਸੀਂ ਨਾਸ਼ਤਾ ਕਰ ਲਿਆ ਸੀ, ਘਰੇ ਪਹੁੰਚਦਾ ਹੀ ਹੋਣਾ ਹੈ। ਕੁਝ ਹੋਰ ਦੋਸਤ ਵੀ ਮਿਲ ਗਏ ਸੀ, ਗੱਪਾਂ ਵਿੱਚ ਦੇਰ ਹੋ ਗਈ। ਭਜਨ ਸਿੰਘ ਨੇ ਕਿਹਾ ਕਿ ਮੈਂ ਵੀ ਹੁਣੇ-ਹੁਣੇ ਹੀ ਆਇਆ ਹਾਂ। ਰਮਨ ਨੇ ਕਿਹਾ ਕਿ ਸ਼ੁਕਰ ਹੈ। ਰਮਨ ਨੇ ਕਿਹਾ ਕਿ ਤੁਸੀਂ ਤਾਂ ਨਾਲ ਹੁੰਦੇ ਹੋ ਤਾਂ ਸਾਨੂੰ ਕੋਈ ਫਿਕਰ ਨਹੀਂ ਹੁੰਦਾ। ਰਮਨ ਬੱਚਿਆਂ ਦੀ ਤਰ੍ਹਾਂ ਖੁਸ਼ ਹੋ ਗਈ। ਭਜਨ ਸਿੰਘ ਨੇ ਕਿਹਾ ਕਿ ਤੂੰ ਬੈਠ ਜਾ ਬੇਟਾ, ਆਪਾਂ ਗੱਲਾਂ ਕਰਦੇ ਹਾਂ। ਰਮਨ ਨੇ ਕਿਹਾ ਕਿ ਇੱਕ ਗੱਲ ਮੈਂ ਵੀ ਤੁਹਾਡੇ ਨਾਲ ਕਰਨੀ ਸੀ। ਸਾਨੂੰ ਲੱਗਦਾ ਹੈ ਕਿ ਰਿਟਾਇਰਮੈਂਟ ਦੇ ਬਾਅਦ ਪਾਪਾ ਡਿਪਰੈਸ਼ਨ ਵਿੱਚ ਚਲੇ ਗਏ ਹਨ।
ਅਸੀਂ ਕਈ ਵਾਰ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਗੱਲ ਹੀ ਕਰਦੇ ਹੀ ਨਹੀਂ। ਪਾਪਾ ਦੇ ਲਈ ਸੁੱਕਾ ਨਾਸ਼ਤਾ ਉਹਨਾਂ ਦੇ ਕਮਰੇ ਵਿੱਚ ਰੱਖ ਦਿੱਤਾ ਹੈ। ਕਈ ਵਾਰ ਮੈਨੂੰ ਦੇਰ ਹੋ ਜਾਵੇ ਤਾਂ ਉਹਨਾਂ ਨੂੰ ਭੁੱਖ ਲੱਗੇ ਤਾਂ ਉਹ ਖਾ ਲੈ ਸਕਣ। ਪਸੰਦ ਦੀਆਂ ਕਿਤਾਬਾਂ ਰੈਕ ਵਿੱਚ ਰੱਖ ਦਿੱਤੀਆਂ ਹਨ ਤੇ ਲੈਪਟਾਪ ਇਸ ਲਈ ਲਿਆਂਦਾ ਸੀ ਕਿ ਮੋਬਾਈਲ ਦੀ ਸਕਰੀਨ ਛੋਟੀ ਹੁੰਦੀ ਹੈ, ਉਹਨਾਂ ਦੀਆਂ ਅੱਖਾਂ ਉੱਤੇ ਜ਼ੋਰ ਨਾ ਪਵੇ। ਉਹਨਾਂ ਦੇ ਚੈੱਕਅਪ ਵਿੱਚ ਕੋਲੇਸਟ੍ਰੋਲ ਵਧਿਆ ਆਇਆ ਹੈ। ਡਾਕਟਰ ਨੇ ਉਹਨਾਂ ਨੂੰ ਤਾਜ਼ੀਆਂ ਸਬਜ਼ੀਆਂ ਅਤੇ ਵੱਧ ਤੋਂ ਵੱਧ ਸੈਰ ਕਰਨ ਲਈ ਕਿਹਾ ਹੈ। ਇਸ ਲਈ ਸਬਜ਼ੀਆਂ ਲਿਆਉਣ ਦੀ ਜ਼ਿੰਮੇਵਾਰੀ ਉਹਨਾਂ ਦੀ ਲਾ ਦਿੱਤੀ ਕਿ ਉਹ ਆਪਣੀ ਪਸੰਦ ਦੀਆਂ ਸਬਜ਼ੀਆਂ ਲੈ ਆ ਸਕਣ। ਕੱਲ੍ਹ ਸੁਰਿੰਦਰ ਦੀ ਤਬੀਅਤ ਬੜੀ ਖਰਾਬ ਸੀ। ਸਾਰੀ ਰਾਤ ਠੰਡੇ ਪਾਣੀ ਦੀਆਂ ਪੱਟੀਆਂ ਰੱਖਦੀ ਰਹੀ। ਸਵੇਰੇ ਸੱਤ ਵਜੇ ਮੇਰਾ ਮੇਰੀ ਪਤਾ ਨਹੀਂ ਕਿਵੇਂ ਅੱਖ ਲੱਗ ਗਈ। ਜਦੋਂ ਅੱਖ ਖੁੱਲੀ ਤਾਂ ਉਦੋਂ ਦਸ ਵੱਜ ਗਏ ਸੀ। ਪਾਪਾ ਦੇ ਕਮਰੇ ਵਿੱਚ ਆਈ ਤਾਂ ਉਹ ਉੱਥੇ ਨਹੀਂ ਸੀ। ਅੱਜ ਉਹਨਾਂ ਨੂੰ ਦਵਾਈ ਵੀ ਨਹੀਂ ਦਿੱਤੀ। ਮੈਨੂੰ ਬੜੀ ਫਿਕਰ ਹੋ ਰਹੀ ਸੀ। ਉਹਨਾਂ ਦੇ ਫੋਨ ਤੇ ਫੋਨ ਕੀਤਾ ਤਾਂ ਉਹ ਵੀ ਕਮਰੇ ਵਿੱਚ ਹੀ ਪਿਆ ਸੀ। ਫਿਰ ਮੈਂ ਤੁਹਾਨੂੰ ਫੋਨ ਲਾਇਆ ਤੇ ਤੁਸੀਂ ਵੀ ਰਿਸੀਵ ਨਹੀਂ ਕਰ ਰਹੇ ਸੀ। ਜਦੋਂ ਮੈਂ ਮਾਰਕੀਟ ਗਈ ਤਾਂ ਪਾਪਾ ਉੱਥੇ ਵੀ ਨਹੀਂ ਸੀ। ਰਮਨ ਦੇ ਲਹਿਜੇ ਵਿੱਚ ਕਿਤੇ ਵੀ ਬਨਾਵਟੀ ਫਿਕਰ ਨਹੀਂ ਦਿਸ ਰਹੀ ਸੀ। ਭਜਨ ਸਿੰਘ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਸ ਮਾਸੂਮ ਜਿਹੀ ਲੜਕੀ ਨੂੰ ਸਮਝਾਵੇ ਕਿ ਆਪਣੇ ਦੋਸਤ ਨੂੰ। ਭਜਨ ਸਿੰਘ ਨੇ ਕਿਹਾ ਕਿ ਦਿਆਲ ਸਿੰਘ ਤੁਹਾਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਘਰ ਵਿੱਚ ਹੁਕਮ ਚਲਾ ਕੇ? ਰਮਨ ਨੇ ਕਿਹਾ ਕਿ ਇੰਨਾ ਚਿਰ ਸਰਵਿਸ ਕਰਨ ਤੋਂ ਬਾਅਦ ਹੁਣ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਹੈ। ਉਹਨਾਂ ਦੀ ਪਸੰਦ ਦਾ ਕੁਝ ਵੀ ਬਣਾਵੋ ਅਤੇ ਉਹਨਾਂ ਦਾ ਕੋਈ ਰਿਐਕਸ਼ਨ ਹੀ ਨਹੀਂ ਹੁੰਦਾ। ਘਰ ਵੀਰਾਨ ਜਿਹਾ ਲੱਗਣ ਲੱਗ ਪਿਆ ਹੈ। ਉਹਨਾਂ ਦੀਆਂ ਫਰਮਾਇਸ਼ਾਂ ਅਤੇ ਝਿੜਕਾਂ ਸੁਣਨ ਨੂੰ ਕੰਨ ਤਰਸ ਗਏ ਨੇ। ਪਾਪਾ ਕੁਝ ਕਹਿੰਦੇ ਹੀ ਨਹੀਂ। ਅੰਦਰ ਬੈਠੇ ਦਿਆਲ ਸਿੰਘ ਦੀਆਂ ਅੱਖਾਂ ਵਿੱਚ ਹੁਣ ਹੰਝੂ ਝਲਕ ਪਏ। ਭਜਨ ਸਿੰਘ ਨੇ ਕਿਹਾ ਕਿ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਮੇਰੇ ਹੁੰਦਿਆਂ। ਦਿਆਲ ਸਿੰਘ ਨੇ ਫਿਲਮਾਂ ਹੀ ਜ਼ਿਆਦਾ ਵੇਖ ਲਈਆਂ ਹਨ, ਇਸ ਲਈ ਉਹ ਇਸ ਤਰ੍ਹਾਂ ਕਰ ਰਿਹਾ ਹੈ। ਹੁਣ ਭਜਨ ਸਿੰਘ ਦੀਆਂ ਗੱਲਾਂ ਉੱਤੇ ਰਮਨ ਹੱਸ ਪਈ। ਭਜਨ ਸਿੰਘ ਨੇ ਰਮਨ ਨੂੰ ਕਹਿਣ ਲੱਗਾ ਕਿ ਮੈਂ ਤੇਰਾ ਕੰਮ ਤਾਂ ਕਰ ਦੇਵਾਂਗਾ, ਪਰ ਤੈਨੂੰ ਇਸ ਦੀ ਫੀਸ ਦੇਣੀ ਪਵੇਗੀ। ਹਰ ਐਤਵਾਰ ਤੇਰੇ ਹੱਥ ਦਾ ਗਰਮਾ ਗਰਮ ਨਾਸ਼ਤਾ। ਰਮਨ ਨੇ ਕਿਹਾ ਕਿ ਹਜ਼ਾਰ ਵਾਰ ਮਨਜ਼ੂਰ ਅੰਕਲ। ਰਮਨ ਹੁਣ ਘਰ ਨੂੰ ਚਲੀ ਗਈ। ਭਜਨ ਸਿੰਘ ਹੁਣ ਗੁੱਸੇ ਵਿੱਚ ਦਿਆਲ ਸਿੰਘ ਨੂੰ ਬੋਲਿਆ ਕਿ ਰਿਟਾਇਰਮੈਂਟ ਤੋਂ ਬਾਅਦ ਆਪਣੇ ਬੱਚਿਆਂ ਦੇ ਲਈ ਹੀਨ ਭਾਵਨਾ ਅਤੇ ਬੱਚਿਆਂ ਨੂੰ ਇਮੋਸ਼ਨਲ ਬਲੈਕਮੇਲ ਕਰਨ ਤੋਂ ਬਾਜ਼ ਆ ਜਾਣਾ ਚਾਹੀਦਾ ਹੈ। ਮੈਂ ਮੰਨਦਾ ਹਾਂ ਕਿ ਅੱਜ ਕੱਲ੍ਹ ਦੀਆਂ ਲੜਕੀਆਂ ਬੇਪਰਵਾਹ ਹਨ। ਭਜਨ ਸਿੰਘ ਨੇ ਕਿਹਾ ਕਿ ਅਸੀਂ ਲੋਕ ਸੋਚਦੇ ਹਾਂ ਕਿ ਅੱਜ ਕੱਲ੍ਹ ਦੀਆਂ ਲੜਕੀਆਂ ਕਿੱਥੇ ਸਮਝਦਾਰ ਨੂੰਹਾਂ ਬਣ ਸਕਦੀਆਂ ਹਨ, ਪਰ ਰਮਨ ਤਾਂ ਅੱਜ ਮੇਰੀ ਸੋਚ ਹੀ ਬਦਲ ਕੇ ਰੱਖ ਦਿੱਤੀ। ਅੱਜ ਕੱਲ੍ਹ ਸਹੁਰੇ ਪਰਿਵਾਰ ਵਾਲੇ ਨੇ ਲੜਕੀਆਂ ਦੇ ਖਿਲਾਫ ਆਪਣੇ ਮਨ ਵਿੱਚ ਇੱਕ ਗਲਤ ਫਹਿਮੀ ਬਣਾ ਕੇ ਰੱਖੀ ਹੈ ਅਤੇ ਲੜਕੀਆਂ ਨੇ ਆਪਣੇ ਸਹੁਰੇ ਪਰਿਵਾਰ ਦੇ ਲਈ ਵੀ ਇਹੀ ਸੋਚ ਰੱਖੀ ਹੈ, ਪਰ ਸਮਝਣਾ ਤਾਂ ਦੋਹਾਂ ਨੂੰ ਹੀ ਪਵੇਗਾ। ਭਜਨ ਸਿੰਘ ਇਹ ਗੱਲਾਂ ਕਰਦੇ ਹੀ ਜਾ ਰਿਹਾ ਸੀ। ਹੁਣ ਭਜਨ ਸਿੰਘ ਤੇ ਦਿਆਲ ਸਿੰਘ ਘਰ ਪਹੁੰਚੇ। ਰਮਨ ਪਰੇਸ਼ਾਨ ਹੋ ਕੇ ਬਰਾਂਡੇ ਵਿੱਚ ਚੱਕਰ ਕੱਢ ਰਹੀ ਸੀ। ਪਾਪਾ ਨੂੰ ਦੇਖ ਕੇ ਰਮਨ ਨੇ ਲੰਮਾ ਸਾਹ ਲਿਆ। ਦਿਆਲ ਸਿੰਘ ਨੇ ਪੁੱਛਿਆ ਕਿ ਕਿਵੇਂ ਹੈ ਸੁਰਿੰਦਰ?
ਰਮਨ ਬੋਲੀ, ਹੁਣ ਉਹ ਠੀਕ ਨੇ। ਦਿਆਲ ਸਿੰਘ ਨੇ ਕਿਹਾ ਕਿ ਕੱਲ੍ਹ ਜਿਹੜੇ ਸਮੋਸੇ ਬਣਾਏ ਸੀ, ਉਹ ਮਸਾਲਾ ਪਿਆ ਹੈ ਤਾਂ ਦੋ ਇਸ ਚਟੋਰੇ ਲਈ ਵੀ ਤਲ ਦੇ ਅਤੇ ਇੱਕ ਮੇਰੇ ਲਈ ਵੀ। ਐਕਚੁਅਲੀ ਤਿੰਨ ਹੀ ਬਣਾ ਦੇ। ਅੱਜ ਆਇਲੀ ਫੂਡ ਨੂੰ ਲੈ ਕੇ ਨੋ ਲੈਕਚਰ। ਤੇ ਦਿਆਲ ਸਿੰਘ ਹੁਣ ਮੁਸਕਰਾਉਣ ਲੱਗਾ। ਇੰਨੇ ਦਿਨਾਂ ਬਾਅਦ ਪਾਪਾ ਨੇ ਪਹਿਲੀ ਵਾਰ ਫਰਮਾਇਸ਼ ਕੀਤੀ ਸੀ। ਰਮਨ ਹੈਰਾਨ ਰਹਿ ਗਈ ਅਤੇ ਰਸੋਈ ਵੱਲ ਜਾਂਦੇ ਹੋਏ ਉਸਨੇ ਦੋ ਉਂਗਲਾਂ ਨਾਲ ਭਜਨ ਸਿੰਘ ਅੰਕਲ ਨੂੰ ਸੈਲੂਟ ਕੀਤਾ। ਦੋਵੇਂ ਦੋਸਤ ਇੱਕ ਦੂਜੇ ਨੂੰ ਦੇਖ ਕੇ ਖਿੜਖੜਾ ਕੇ ਹੱਸ ਪਏ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।